ਹਰ ਇੱਕ ਬੰਦੇ ਦੇ ਸਾਹਮਣੇ ਲਗਭਗ ਇੱਕ ਸਵਾਲ ਹੁੰਦਾ ਹੈ ਕਿ ਕਿਵੇਂ ਉਸ ਨੂੰ ਪਤਾ ਲੱਗੇ ਕਿ ਮੈਂ ਗਲਤ ਕਰ ਰਿਹਾ ਜਾਂ ਸਹੀ ਕਰ ਰਿਹਾ। ਤਾਂ ਇਸ ਦਾ ਉੱਤਰ ਇਹ ਹੈ ਕਿ ਬੰਦੇ ਦੀ ਅੰਤਰਾਤਮਾ ਉਸ ਨੂੰ ਜਦੋਂ ਉਹ ਕੋਈ ਕੰਮ ਸਹੀ ਕਰਦਾ ਜਾਂ ਗਲਤ ਕਰਦਾ, ਨਾਲ ਦੀ ਨਾਲ ਦੱਸਦੀ ਹੈ, ਪਰ ਉਸ ਤੋਂ ਬਾਅਦ ਜ਼ਿੰਮੇਵਾਰੀ ਉਸ ਬੰਦੇ ਦੀ ਰਹਿ ਜਾਂਦੀ ਹੈ ਕਿ ਉਹ ਉਸ ਕੰਮ ਨੂੰ ਕਰੇ ਜਾਂ ਨਾ ਕਰੇ। ਪਰ ਆਤਮਾ ਤੁਹਾਨੂੰ ਪਹਿਲੀ ਵਾਰ ਵਿੱਚ ਹੀ ਦੱਸ ਦਿੰਦੀ ਹੈ ਕਿ ਇਹ ਕੰਮ ਗਲਤ ਹੈ ਜਾਂ ਇਹ ਕੰਮ ਸਹੀ ਹੈ। ਗਲਤ ਕੰਮ ਦਾ ਨਤੀਜਾ ਹਮੇਸ਼ਾ ਭਿਆਨਕ ਹੀ ਹੁੰਦਾ ਹੈ। ਉਹ ਨਤੀਜਾ ਭਾਵੇਂ ਜਲਦੀ ਆ ਜਾਵੇ, ਭਾਵੇਂ ਦੇਰ ਨਾਲ ਆ ਜਾਵੇ, ਪਰ ਉਸ ਦਾ ਨਤੀਜਾ ਹਮੇਸ਼ਾ ਹੀ ਬੁਰਾ ਹੁੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਨੇ ਗਲਤ ਕੰਮ ਕੀਤਾ ਤੇ ਫਿਰ ਉਸ ਦਾ ਨਤੀਜਾ ਇੰਨਾ ਭਿਆਨਕ ਨਿਕਲਿਆ ਕਿ ਉਸ ਨੂੰ ਆਪਣੀ ਜਾਨ ਦੇ ਕੇ ਇਸ ਗਲਤ ਕਦਮ ਦਾ ਮੁੱਲ ਚੁਕਾਉਣਾ ਪਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਫਤਿਹਪੁਰ ਦੇ ਅਧੀਨ ਪੈਂਦੇ ਇੱਕ ਇਲਾਕੇ ਪਰਸੇੜਾ ਦੀ। ਇੱਥੋਂ ਦਾ ਇੱਕ ਕਿਸਾਨ ਜਿਸ ਦਾ ਨਾਮ ਬਾਬੂ ਪ੍ਰਸਾਦ ਤਿਵਾਰੀ ਸੀ, ਉਸ ਦੀ ਘਰਵਾਲੀ ਦਾ ਨਾਮ ਸੰਗੀਤਾ ਅਤੇ ਉਸ ਦੇ ਬੇਟੇ ਦਾ ਨਾਮ ਅਮਿਤ ਸੀ। ਇਹਨਾਂ ਦੀ ਬੇਟੀ ਪਟਨਾ ਦੇ ਵਿੱਚ ਇੱਕ ਹਸਪਤਾਲ ਜਿਸ ਦਾ ਨਾਮ ਨੈਸ਼ਨਲ ਹਸਪਤਾਲ ਸੀ, ਉਸ ਵਿੱਚ nurse ਦੀ ਨੌਕਰੀ ਕਰਦੀ ਸੀ। ਇਹਨਾਂ ਦੀ ਉਸ ਦੇ ਨਾਲ ਲਗਭਗ ਰੋਜ਼ਾਨਾ ਦੂਜੇ ਤੀਜੇ ਦਿਨ ਵੀ ਗੱਲ ਹੋ ਜਾਂਦੀ ਸੀ, ਜਾਣੀ ਇਹ ਇੱਕ ਦੂਜੇ ਦੇ ਸੰਪਰਕ ਵਿੱਚ ਰਹਿੰਦੇ ਸੀ। ਪਰ ਹੁਣ ਇਹਨਾਂ ਦਾ ਸੰਪਰਕ ਉਸ ਦੇ ਨਾਲ ਟੁੱਟ ਗਿਆ ਤਾਂ ਸਾਰਾ ਪਰਿਵਾਰ ਪਰੇਸ਼ਾਨ ਹੋ ਗਿਆ ਕਿ ਬੇਟੀ ਕਿੱਥੇ ਹੈ, ਬੇਟੀ ਨਾਲ ਸੰਪਰਕ ਕਿਉਂ ਨਹੀਂ ਹੋ ਰਿਹਾ। ਇਸ ਕੁੜੀ ਦਾ ਨਾਂ ਸ਼ਾਲਨੀ ਸੀ ਤੇ ਇਸ ਦੀ ਉਮਰ ਲਗਭਗ ਚੌਵੀ ਸਾਲ ਸੀ। ਹੁਣ ਸਾਰਾ ਪਰਿਵਾਰ ਪਰੇਸ਼ਾਨ ਸੀ। ਉਸ ਦੇ ਦੋਸਤ ਮਿੱਤਰਾਂ ਨੂੰ ਵੀ ਇਹਨਾਂ ਨੇ ਫੋਨ ਕੀਤਾ, ਪਰ ਕਿਸੇ ਤੋਂ ਕੋਈ ਵੀ ਖਬਰ ਨਹੀਂ ਮਿਲੀ। ਆਖਰ ਇਹ ਪਰਿਵਾਰ ਉਸ ਹਸਪਤਾਲ ਦੇ ਵਿੱਚ ਜਾਂਦਾ ਹੈ, ਉੱਥੋਂ ਸ਼ਾਲਨੀ ਬਾਰੇ ਪਤਾ ਕਰਦਾ ਹੈ ਤਾਂ ਹਸਪਤਾਲ ਵਿੱਚੋਂ ਦੱਸਿਆ ਜਾਂਦਾ ਹੈ ਕਿ ਉਹ ਤਾਂ ਅੱਠ ਦਸ ਦਿਨਾਂ ਤੋਂ ਹਸਪੀਟਲ ਆਈ ਨਹੀਂ ਰਹੀ। ਤਾਂ ਹੁਣ ਇਹ ਪਰਿਵਾਰ ਹੋਰ ਪਰੇਸ਼ਾਨ ਹੋ ਜਾਂਦਾ ਹੈ ਕਿ ਸ਼ਾਲਨੀ ਗਈ ਤਾਂ ਗਈ ਕਿੱਥੇ। ਉਸ ਤੋਂ ਬਾਅਦ ਇਹ ਪਰਿਵਾਰ ਨਜ਼ਦੀਕੀ ਥਾਣਾ ਜੋ ਲੱਗਦਾ ਸੀ ਬਰਰਾ ਥਾਣਾ, ਉਸ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਪੁਲਿਸ ਨੂੰ ਕਹਿੰਦਾ ਕਿ ਸਾਡੀ ਬੇਟੀ ਜਿਸ ਦਾ ਨਾਂ ਸ਼ਾਲਨੀ ਸੀ, ਨੈਸ਼ਨਲ ਹਸਪਤਾਲ ਦੇ ਵਿੱਚ nurse ਦੀ ਨੌਕਰੀ ਕਰਦੀ ਸੀ, ਉਹ ਕਈ ਦਿਨਾਂ ਤੋਂ ਗਾਇਬ ਹੈ।
ਤਾਂ ਪੁਲਿਸ ਵਾਲੇ ਇਹਨਾਂ ਦੀ ਪਹਿਲਾਂ ਧਿਆਨ ਨਾਲ ਗੱਲ ਨਹੀਂ ਸੁਣਦੇ, ਪਰ ਫਿਰ ਜਦੋਂ ਇਹ ਪਰਿਵਾਰ ਜ਼ਿਆਦਾ ਕਹਿੰਦਾ ਤਾਂ ਇਹਨਾਂ ਨੂੰ ਕਹਿ ਦਿੰਦੇ ਆ ਕਿ ਤੁਸੀਂ ਕੰਪਲੇਂਟ ਲਿਖਵਾ ਦਿਓ। ਇਹ ਉੱਥੇ ਇੱਕ ਅਰਜ਼ੀ ਦੇ ਦਿੰਦੇ ਨੇ ਕਿ ਸਾਡੀ ਬੇਟੀ ਦੀ ਤਲਾਸ਼ ਕੀਤੀ ਜਾਵੇ। ਉਸ ਤੋਂ ਬਾਅਦ ਇਹ ਆਪਣੇ ਪਿੰਡ ਵਾਪਸ ਆ ਜਾਂਦੇ ਨੇ। ਦੋ ਤਿੰਨ ਦਿਨਾਂ ਬਾਅਦ ਫੇਰ ਇਹ ਉਸ ਥਾਣੇ ਦੇ ਵਿੱਚ ਜਾਂਦੇ ਨੇ, ਪਰ ਪੁਲਿਸ ਨੇ ਕੁਝ ਵੀ ਨਹੀਂ ਕੀਤਾ ਹੁੰਦਾ, ਕਿਸੇ ਕਿਸਮ ਦੀ ਕੋਈ ਜਾਂਚ ਨਹੀਂ ਕੀਤੀ ਹੁੰਦੀ। ਤਾਂ ਇਹ ਫੇਰ ਪੁਲਿਸ ਨੂੰ ਕਹਿੰਦੇ ਨੇ ਕਿ ਸਾਡੀ ਬੇਟੀ ਦੀ ਤਲਾਸ਼ ਤੁਸੀਂ ਕਿਉਂ ਨਹੀਂ ਕਰ ਰਹੇ? ਤਾਂ ਪੁਲਿਸ ਵਾਲੇ ਇਹਨਾਂ ਤੋਂ ਕੰਨੀ ਕਤਰਾਉਂਦੇ ਨੇ, ਇਹਨਾਂ ਦੀ ਗੱਲ ਤੇ ਧਿਆਨ ਨਹੀਂ ਦਿੱਤਾ ਜਾਂਦਾ। ਫੇਰ ਇਹਨਾਂ ਨੂੰ ਜਲੀਲ ਵੀ ਕੀਤਾ ਜਾਂਦਾ ਹੈ ਕਿ ਤੁਸੀਂ ਪਹਿਲਾਂ ਤਾਂ ਆਪਣੀਆਂ ਬੇਟੀਆਂ ਦਾ ਧਿਆਨ ਨਹੀਂ ਰੱਖਦੇ, ਕਿਸੇ ਨਾਲ ਭੱਜ ਗਈ ਹੋਵੇਗੀ, ਜਾਣੀ ਐਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਇਹ ਪਰਿਵਾਰ ਬੜਾ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਬੰਦੇ ਦੇ ਕੋਲ ਜਦੋਂ ਕੋਈ ਬਿਪਤਾ ਪੈਂਦੀ ਹੈ ਤਾਂ ਇੱਕ ਹੀ ਸਹਾਰਾ ਹੁੰਦਾ, ਉਹ ਹੁੰਦਾ ਪੁਲਿਸ ਦਾ। ਜਦੋਂ ਪੁਲਿਸ ਵੀ ਆਮ ਜਨਤਾ ਦੇ ਨਾਲ ਐਦਾਂ ਕਰੇ ਤਾਂ ਫਿਰ ਉਹ ਬੰਦਾ ਜਾਵੇ ਤਾਂ ਜਾਵੇ ਕਿੱਥੇ? ਉਸ ਤੋਂ ਬਾਅਦ ਇਹ ਪਰਿਵਾਰ ਉੱਚ ਅਧਿਕਾਰੀਆਂ ਦੇ ਨਾਲ ਸੰਪਰਕ ਕਰਦਾ ਹੈ, ਉਹਨਾਂ ਨੂੰ ਮਿਲਦਾ ਹੈ। ਆਖਰ ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਇਹਨਾਂ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਨੂੰ ਐਫ ਆਈ ਆਰ ਵਿੱਚ ਬਦਲ ਦਿੱਤਾ ਜਾਂਦਾ ਹੈ, ਯਾਨੀ ਗੁੰਮਸ਼ੁਦਗੀ ਦੀ ਐਫ ਆਈ ਆਰ ਦਰਜ ਕਰਵਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਕਿੰਨਾ ਸਮਾਂ ਲੰਘ ਜਾਂਦਾ ਹੈ, ਪਰ ਸ਼ਾਲਿਨੀ ਦਾ ਪੁਲਿਸ ਨੇ ਕੋਈ ਵੀ ਪਤਾ ਨਹੀਂ ਲਗਾਇਆ। ਜਾਣੀ ਪੁਲਿਸ ਦੀ ਕਾਰਜਗੁਜ਼ਾਰੀ ਇਸ ਕੇਸ ਦੇ ਵਿੱਚ ਬਹੁਤ ਜ਼ਿਆਦਾ ਢਿੱਲੀ ਸੀ। ਇਸ ਢਿੱਲੀ ਕਾਰਜਗੁਜ਼ਾਰੀ ਤੋਂ ਇਹ ਪਰਿਵਾਰ ਪਰੇਸ਼ਾਨ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਡੀ ਸੀ ਪੀ ਰਜਿੰਦਰ ਪ੍ਰਸਾਦ ਜੀ ਨੂੰ ਮਿਲਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਦੱਸਦੇ ਨੇ। ਰਜਿੰਦਰ ਪ੍ਰਸਾਦ ਜੀ ਨੇ ਕਿਹਾ ਕਿ ਤੁਸੀਂ ਪਰਵਾਹ ਨਾ ਕਰੋ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਤੁਹਾਡੀ ਬੇਟੀ ਦੀ ਤਲਾਸ਼ ਹਰ ਹਾਲਤ ਦੇ ਵਿੱਚ ਕੀਤੀ ਜਾਊਗੀ, ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਬੇਟੀ ਨੂੰ ਤਲਾਸ਼ ਕੀਤਾ ਜਾਵੇ। ਫਰਵਰੀ, ਮਾਰਚ, ਅਪ੍ਰੈਲ ਤਿੰਨ ਮਹੀਨੇ ਲੰਘ ਗਏ ਸੀ, ਪਰ ਪੁਲਿਸ ਨੇ ਇਸ ਦੇ ਵਿੱਚ ਇਸ ਕੇਸ ਦੇ ਵਿੱਚ ਬਿਲਕੁਲ ਵੀ ਮੁਸਤੈਦੀ ਨਹੀਂ ਦਿਖਾਈ, ਢਿੱਲੀ ਢਾਲੀ ਕਾਰਜਗੁਜ਼ਾਰੀ ਪੁਲਿਸ ਦੀ ਰਹੀ। ਤੇ ਹੁਣ ਜਦੋਂ ਡੀ ਸੀ ਪੀ ਸਾਹਿਬ ਹੁਕਮ ਦਿੰਦੇ ਨੇ ਤਾਂ ਇਸ ਤੋਂ ਬਾਅਦ ਸ਼ਾਲਿਨੀ ਦੇ ਦੋ ਨੰਬਰ ਹੁੰਦੇ ਆ, ਮੋਬਾਈਲ ਨੰਬਰ, ਉਹਨਾਂ ਦੀ ਸੀ ਡੀ ਆਰ ਕਢਵਾਈ ਜਾਂਦੀ ਹੈ। ਸੀ ਡੀ ਆਰ ਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ। ਸ਼ਾਲਿਨੀ ਦੇ ਜੋ ਸੋਸ਼ਲ ਅਕਾਊਂਟ ਹੁੰਦੇ ਆ ਉਹਨਾਂ ਨੂੰ ਵੀ ਦੇਖਿਆ ਜਾਂਦਾ ਹੈ। ਉਹਨਾਂ ਵਿੱਚੋਂ ਇੱਕ ਨਾਮ ਨਿਕਲ ਕੇ ਆਉਂਦਾ ਹੈ, ਮਨੋਜ ਕੁਮਾਰ ਦਾ। ਉਹ ਹੈੱਡ ਕਾਂਸਟੇਬਲ ਸੀ। ਇਹ ਮਨੋਜ ਜ਼ਿਲ੍ਹਾ ਏਟਾ ਦੇ ਥਾਣਾ ਜੈਥਾ ਦੇ ਅਧੀਨ ਪੈਂਦੇ ਇੱਕ ਇਲਾਕੇ ਗਾਂਧੀ ਨਗਰ ਦਾ ਰਹਿਣ ਵਾਲਾ ਸੀ ਤੇ ਇਸ ਦੀ ਪੋਸਟਿੰਗ ਕਾਨਪੁਰ ਦੇ ਵਿੱਚ ਹੀ ਅਲੱਗ-ਅਲੱਗ ਥਾਣਿਆਂ ਵਿੱਚ ਹੁੰਦੀ ਰਹਿੰਦੀ ਸੀ। ਜਦੋਂ ਸ਼ਾਲਿਨੀ ਗਾਇਬ ਹੁੰਦੀ ਹੈ ਤਾਂ ਉਸ ਦੀ ਜੋ ਆਖਰੀ ਲੋਕੇਸ਼ਨ ਹੁੰਦੀ ਹੈ, ਉਹ ਵੀ ਇਸ ਦੇ ਨਾਲ ਹੀ ਹੁੰਦੀ ਹੈ। ਪੁਲਿਸ ਨੂੰ ਸ਼ੱਕ ਪੈਂਦਾ ਹੈ ਕਿ ਇਹ ਬੰਦੇ ਨਾਲ, ਜਿਸ ਨਾਲ ਸ਼ਾਲਿਨੀ ਦੀ ਰੋਜ਼ਾਨਾ ਗੱਲ ਹੁੰਦੀ ਸੀ, ਕਈ ਘੰਟਿਆਂ ਤੱਕ ਹੁੰਦੀ ਸੀ, ਆਖਰ ਜਦੋਂ ਸ਼ਾਲਿਨੀ ਗਾਇਬ ਹੋ ਗਈ ਤਾਂ ਇਸ ਨੇ ਉਸ ਦੀ ਭਾਲ ਕਿਉਂ ਨਹੀਂ ਕੀਤੀ, ਉਸ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਪੁਲਿਸ ਇਹਨਾਂ ਮਨੋਜ ਦੀ ਤੇ ਸ਼ਾਲਿਨੀ ਦੀ ਲੋਕੇਸ਼ਨ, ਮੋਬਾਈਲਾਂ ਦੀ ਲੋਕੇਸ਼ਨ ਕਢਵਾਉਂਦੀ ਹੈ ਤੇ ਆਖਰੀ ਲੋਕੇਸ਼ਨ ਦੋਨਾਂ ਦੀ ਇੱਕ ਹੀ ਹੁੰਦੀ ਹੈ। ਇਹ ਬਰਰਾ ਥਾਣੇ ਤੋਂ ਏਟਾ, ਏਟਾ ਤੋਂ ਬਾਅਦ ਅਯੋਧਿਆ, ਇਹ ਤਿੰਨ ਲੋਕੇਸ਼ਨਾਂ ਪੁਲਿਸ ਨੂੰ ਇਹਨਾਂ ਦੀਆਂ ਮਿਲਦੀਆਂ। ਤੇ ਇਹਨਾਂ ਦੇ ਨਾਲ ਇੱਕ ਹੋਰ ਮੁੰਡਾ ਹੁੰਦਾ ਜਿਸ ਦਾ ਨਾਂ ਹੁੰਦਾ ਰਾਹੁਲ। ਰਾਹੁਲ ਵੀ ਇਹਨਾਂ ਦੇ ਨਾਲ ਨਾਲ ਹੀ ਰਹਿੰਦਾ ਹੈ, ਉਸ ਦੀ ਲੋਕੇਸ਼ਨ ਵੀ ਇਹਨਾਂ ਦੇ ਨਾਲ ਹੀ ਚੱਲਦੀ ਹੈ। ਹੁਣ ਪੁਲਿਸ ਮਨੋਜ ਅਤੇ ਰਾਹੁਲ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਹੁਣ ਪੁਲਿਸ ਇਹਨਾਂ ਨੂੰ ਸਵਾਲ ਕਰਦੀ ਹੈ ਕਿ ਸ਼ਾਲਿਨੀ ਕਿੱਥੇ ਹੈ, ਤੁਹਾਡੇ ਨਾਲ ਉਸ ਦੀ ਲੋਕੇਸ਼ਨ ਸੀ, ਉਹ ਗਈ ਤਾਂ ਗਈ ਕਿੱਥੇ? ਪਹਿਲਾਂ ਤਾਂ ਇਹ ਪੁਲਿਸ ਨੂੰ ਕੋਈ ਵੀ ਗੱਲ ਨਹੀਂ ਦੱਸਦੇ, ਪਰ ਜਦੋਂ ਪੁਲਿਸ ਕਹਿੰਦੇ ਆਪਣੀ ਆਈ ਤੇ ਆ ਜੇ, ਫਿਰ ਤਾਂ ਪੱਥਰਾਂ ਨੂੰ ਵੀ ਬੁਲਾ ਲੈਂਦੀ ਹੈ। ਤੇ ਪੁਲਿਸ ਨੇ ਫਿਰ ਆਪਣੇ ਤੌਰ ਤੇ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਫਿਰ ਇਹਨਾਂ ਨੇ ਸਾਰੀ ਕਹਾਣੀ ਤੋਤੇ ਵਾਂਗੂ ਦੱਸ ਦਿੱਤੀ। ਜੋ ਇਹਨਾਂ ਨੇ ਖੁਲਾਸਾ ਕੀਤਾ ਉਹ ਬੜਾ ਹੀ ਹੈਰਾਨੀਜਨਕ ਸੀ। ਦਰਅਸਲ ਮਨੋਜ ਦੱਸਦਾ ਕਿ ਗੱਲ ਹੈ ਦਸੰਬਰ ਦੋ ਹਜ਼ਾਰ ਤੇਈ ਦੀ, ਇਸ ਦੀ ਡਿਊਟੀ ਪੀਸੀਆਰ ਤੇ ਸੀ। ਇਸ ਨੂੰ ਸੂਚਨਾ ਮਿਲਦੀ ਹੈ ਕਿ ਬਰਰਾ ਥਾਣੇ ਦੇ ਅਧੀਨ ਪੈਂਦੀ ਇੱਕ ਜਗ੍ਹਾ ਤੇ ਐਕਸੀਡੈਂਟ ਹੋ ਗਿਆ। ਇਹ ਮੌਕੇ ਤੇ ਪਹੁੰਚਦਾ ਤਾਂ ਇੱਕ ਕੁੜੀ ਦਾ ਐਕਸੀਡੈਂਟ ਹੋਇਆ ਹੁੰਦਾ ਹੈ। ਉਸ ਨੂੰ ਚੱਕ ਕੇ ਤਤਕਾਲ ਇਹ ਹਸਪਤਾਲ ਦੇ ਵਿੱਚ ਪਹੁੰਚਾਉਂਦਾ ਹੈ। ਇਸ ਸਾਰੇ ਐਕਸੀਡੈਂਟ ਦੀ ਕਾਰਵਾਈ, ਜੋ ਵੀ ਪੁਲਿਸ ਕਾਰਵਾਈ ਹੁੰਦੀ ਹੈ, ਉਹ ਮਨੋਜ ਕਰਦਾ ਹੈ। ਤੇ ਉਸ ਕੁੜੀ ਦੇ ਨਾਲ ਇੱਕ ਉਸ ਦੀ ਸਹੇਲੀ ਹੁੰਦੀ ਹੈ ਜਿਸ ਦਾ ਨਾਂ ਹੁੰਦਾ ਸ਼ਾਲਿਨੀ। ਇਹ ਮਨੋਜ ਲਗਭਗ ਪੰਜਾਹ ਸਾਲਾਂ ਦਾ ਸੀ। ਸ਼ਾਲਿਨੀ ਨੂੰ ਪਹਿਲੀ ਨਿਗਾਹ ਦੇ ਵਿੱਚ ਹੀ ਮਨੋਜ ਪਸੰਦ ਆ ਜਾਂਦਾ ਹੈ ਤੇ ਹੁਣ ਇਹਨਾਂ ਦੀਆਂ ਨਜ਼ਦੀਕੀਆਂ ਵਧਣ ਲੱਗਦੀਆਂ ਨੇ। ਹੌਲੀ-ਹੌਲੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਮਨੋਜ ਪੰਜਾਹ ਸਾਲਾਂ ਦਾ ਸੀ ਤੇ ਇਸ ਦਾ ਵਿਆਹ ਹੋਇਆ ਹੋਇਆ ਸੀ ਤੇ ਦੋ ਬੱਚਿਆਂ ਦਾ ਬਾਪ ਸੀ। ਪਰ ਇਹ ਗੱਲ ਮਨੋਜ ਸ਼ਾਲਿਨੀ ਨੂੰ ਨਹੀਂ ਦੱਸਦਾ।
ਸ਼ਾਲਨੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮਨੋਜ ਤਾਂ ਵਿਆਹਿਆ ਹੋਇਆ ਹੈ, ਫਿਰ ਉਹ ਇਸ ਦੇ ਨਾਲ ਝਗੜਾ ਕਰਦੀ ਹੈ ਕਿ ਤੂੰ ਮੈਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ। ਪਰ ਸ਼ਾਲਨੀ ਇਹ ਫੈਸਲਾ ਕਰਦੀ ਹੈ ਕਿ ਮੈਂ ਵਿਆਹ ਕਰਵਾਵਾਂਗੀ ਤਾਂ ਤੇਰੇ ਨਾਲ ਹੀ ਕਰਵਾਵਾਂਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜਦੋਂ ਕੋਈ ਆਪਾਂ ਗਲਤ ਕਦਮ ਪੱਟਦੇ ਹਾਂ ਤਾਂ ਇੱਕ ਵਾਰ ਆਪਣੀ ਆਤਮਾ ਆਪਾਂ ਨੂੰ ਦੱਸਦੀ ਹੈ। ਇੱਥੇ ਸ਼ਾਲਨੀ ਦਾ ਗਲਤ ਕਦਮ ਸੀ। ਕੀ ਸੀ ਕਿ ਉਸ ਨੇ ਆਪਣੇ ਤੋਂ ਲਗਭਗ ਦੁੱਗਣੀ ਉਮਰ ਦੇ ਬੰਦੇ ਦੇ ਨਾਲ ਰਿਲੇਸ਼ਨ ਬਣਾਏ। ਜਦੋਂ ਮਨੋਜ ਨੂੰ ਪਤਾ ਲੱਗਦਾ ਹੈ ਕਿ ਹੁਣ ਪਾਣੀ ਸਿਰ ਉੱਤੋਂ ਦੀ ਲੰਘ ਗਿਆ, ਕਿਉਂਕਿ ਸ਼ਾਲਨੀ ਉਸ ਨੂੰ ਕਹਿੰਦੀ ਸੀ ਕਿ ਮੈਂ ਤੇਰੇ ਉੱਚ ਅਧਿਕਾਰੀਆਂ ਨੂੰ ਮਿਲਾਂਗੀ, ਇਹ ਗੱਲ ਨੂੰ ਹਾਈਲਾਈਟ ਕਰਾਂਗੀ। ਹੁਣ ਮਨੋਜ ਨੂੰ ਲੱਗਿਆ ਕਿ ਸ਼ਾਲਨੀ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ, ਨਹੀਂ ਤਾਂ ਇਹ ਮੈਨੂੰ ਬਦਨਾਮ ਕਰ ਦੇਵੇਗੀ ਤੇ ਮੇਰੇ ਪਰਿਵਾਰ ਨੂੰ ਵੀ, ਮੇਰੀ ਜ਼ਿੰਦਗੀ ਨੂੰ ਵੀ ਤਬਾਹ ਕਰ ਦੇਵੇਗੀ। ਫਿਰ ਇੱਕ ਪਲਾਨ ਬਣਾਉਂਦਾ ਹੈ। ਇਸ ਦਾ ਇੱਕ ਰਿਸ਼ਤੇਦਾਰ ਹੁੰਦਾ ਰਾਹੁਲ, ਉਹ ਉਸ ਨਾਲ ਮਿਲ ਕੇ ਪਲਾਨ ਬਣਾਉਂਦਾ ਹੈ ਤੇ ਸ਼ਾਲਨੀ ਨੂੰ ਕਹਿੰਦਾ ਹੈ ਕਿ ਆਪਾਂ ਅਯੋਧਿਆ ਚੱਲਣਾ ਹੈ, ਰਾਮ ਮੰਦਿਰ ਦੇਖ ਕੇ ਆਉਣਾ। ਤਾਂ ਸ਼ਾਲਨੀ ਮੰਨ ਜਾਂਦੀ ਹੈ। ਉਸ ਤੋਂ ਬਾਅਦ ਇਹ ਗੱਡੀ ਦੇ ਵਿੱਚ ਰਾਹੁਲ ਨੂੰ ਤੇ ਸ਼ਾਲਨੀ ਨੂੰ ਬਿਠਾ ਕੇ ਅਯੋਧਿਆ ਵੱਲ ਚੱਲਦਾ ਹੈ, ਪਰ ਅੱਗੇ ਜਾ ਕੇ ਰਸਤਾ ਬਦਲ ਲੈਂਦੇ ਨੇ ਤੇ ਹੁਣ ਇਹ ਏਟਾ ਵੱਲ ਆਪਣੀ ਗੱਡੀ ਮੋੜ ਲੈਂਦੇ ਨੇ। ਪਰ ਸ਼ਾਲਨੀ ਮਨੋਜ ਨੂੰ ਕਹਿੰਦੀ ਹੈ ਕਿ ਆਪਾਂ ਤਾਂ ਗਲਤ ਰਸਤੇ ਪੈ ਗਏ, ਅਯੋਧਿਆ ਤਾਂ ਇੱਧਰ ਹੈ ਨਹੀਂ। ਤੇ ਉਹ ਮਨੋਜ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਕਿੱਧਰ ਲਿਜਾ ਰਿਹਾ। ਜਦੋਂ ਇਹ ਗੱਲਾਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਮਨੋਜ ਗੱਡੀ ਦੇ ਵਿੱਚ ਹੀ ਸ਼ਾਲਨੀ ਦਾ ਪਰਨੇ ਦੇ ਨਾਲ ਗਲ ਘੁੱਟ ਦਿੰਦਾ ਹੈ ਤੇ ਉਸ ਨੂੰ ਮਾਰ ਦਿੰਦਾ ਹੈ। ਫਿਰ ਇਹ ਆਪਣੀ ਗੱਡੀ ਏਟਾ ਵੱਲ ਜਾਂਦੇ ਨੇ। ਉੱਥੇ ਥਾਣਾ ਜੈਦਾ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਲਗਭਗ ਚਾਲੀ ਫੁੱਟ ਡੂੰਘਾ ਖੂਹ ਹੁੰਦਾ ਹੈ। ਉਸ ਵਿੱਚ ਇਸ ਦੇ ਸਾਰੇ ਕੱਪੜੇ ਉਤਾਰ ਕੇ, ਇਸ ਦੀ ਸ਼ਕਲ ਵਿਗਾੜ ਕੇ ਕਿ ਲਾਸ਼ ਦੀ ਪਹਿਚਾਣ ਨਾ ਆਵੇ, ਸ਼ਕਲ ਵਿਗਾੜ ਕੇ ਸਾਰੇ ਕੱਪੜੇ ਉਤਾਰ ਕੇ ਇਸ ਨੂੰ ਉਹ ਚਾਲੀ ਫੁੱਟ ਡੂੰਘੇ ਟੋਏ ਦੇ ਵਿੱਚ ਸੁੱਟ ਦਿੰਦੇ ਨੇ। ਉਸ ਤੋਂ ਬਾਅਦ ਗੱਲ ਗਈ ਆਈ ਹੋ ਜਾਂਦੀ ਹੈ। ਪਰ ਜਦੋਂ ਅਠਾਰਾਂ ਫਰਵਰੀ ਲਗਭਗ ਜਦੋਂ ਇਹ ਲਾਸ਼ ਉਸ ਟੋਏ ਦੇ ਵਿੱਚ ਸਿੱਟਦੇ ਆ, ਉਸ ਤੋਂ ਦਸ ਬਾਰਾਂ ਦਿਨ ਬਾਅਦ ਜੋ ਉੱਥੋਂ ਦੀ ਰਾਹਗੀਰ ਲੰਘਦੇ ਨੇ ਉਹਨਾਂ ਨੂੰ ਉਸ ਟੋਏ ਦੇ ਵਿੱਚੋਂ ਮੁਸ਼ਕ ਆਉਂਦਾ ਹੈ ਤੇ ਫਿਰ ਉਹ ਪੁਲਿਸ ਨੂੰ ਸੂਚਿਤ ਕਰਦੇ ਆ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਦੇਖਦੀ ਹੈ ਕਿ ਇਸ ਟੋਏ ਦੇ ਵਿੱਚ ਤਾਂ ਲਾਸ਼ ਹੈ। ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ। ਲਾਸ਼ ਦੀ ਸ਼ਕਲ ਬਿਲਕੁਲ ਵਿਗਾੜੀ ਹੋਈ ਸੀ, ਇਸ ਕਰਕੇ ਉਸ ਦੀ ਪਹਿਚਾਣ ਨਹੀਂ ਆ ਰਹੀ ਸੀ। ਪੁਲਿਸ ਅਲੱਗ-ਅਲੱਗ ਥਾਣਿਆਂ ਦੇ ਵਿੱਚ ਸੂਚਿਤ ਵੀ ਕਰਦੀ ਹੈ ਕਿ ਕਿਤੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ ਤਾਂ ਉਹ ਆ ਕੇ ਸ਼ਨਾਖਤ ਕਰ ਸਕਦੇ ਆ, ਪਰ ਕਿਤੋਂ ਵੀ ਕਿਸੇ ਕਿਸਮ ਦੀ ਪੁਲਿਸ ਨੂੰ ਕੋਈ ਰਿਪੋਰਟ ਬਾਰੇ ਜਾਣਕਾਰੀ ਨਹੀਂ ਮਿਲੀ। ਤਾਂ ਫਿਰ ਬਹੱਤਰ ਘੰਟਿਆਂ ਬਾਅਦ ਉਸ ਲਾਸ਼ ਦਾ ਪੁਲਿਸ ਸੰਸਕਾਰ ਕਰ ਦਿੰਦੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਵੀ ਜੈਦਾ ਥਾਣੇ ਦੇ ਵਿੱਚ ਹੀ ਰੱਖੀ ਜਾਂਦੀ ਹੈ। ਜੇ ਪੁਲਿਸ ਇਸ ਮਾਮਲੇ ਤੇ ਪਹਿਲਾਂ ਕਾਰਵਾਈ ਕਰਦੀ ਤਾਂ ਸ਼ਾਇਦ ਸ਼ਾਲਨੀ ਦੇ ਮਾਤਾ-ਪਿਤਾ ਨੂੰ ਸ਼ਾਲਨੀ ਤਾਂ ਨਾ ਮਿਲਦੀ ਤਾਂ ਉਸ ਦੀ ਲਾਸ਼ ਜ਼ਰੂਰ ਮਿਲ ਜਾਂਦੀ, ਕਿਉਂਕਿ ਪੁਲਿਸ ਨੇ ਸਮਾਂ ਲੰਘਾਉਂਦੇ ਲੰਘਾਉਂਦੇ ਤਿੰਨ ਮਾਰਚ ਕਰ ਦਿੱਤੀ, ਜਦ ਕਿ ਸ਼ਾਲਨੀ ਦੇ ਮਾਤਾ-ਪਿਤਾ ਬਹੁਤ ਸਮੇਂ ਤੋਂ ਪੁਲਿਸ ਦੇ ਚੱਕਰ ਲਗਾ ਰਹੇ ਸੀ। ਸ਼ਾਲਨੀ ਦੀ ਲਾਸ਼ ਨੂੰ ਇਹ ਉਹ ਚਾਲੀ ਫੁੱਟ ਡੂੰਘੇ ਟੋਏ ਦੇ ਵਿੱਚ ਸੁੱਟ ਕੇ ਉਸ ਤੋਂ ਬਾਅਦ ਉਸ ਦੇ ਮੋਬਾਈਲ ਨੂੰ ਲੈ ਕੇ ਅਯੋਧਿਆ ਦੇ ਵਿੱਚ ਸੁੱਟ ਕੇ ਆਉਂਦੇ ਨੇ, ਕਿਉਂਕਿ ਇਹ ਪੁਲਿਸ ਨੂੰ ਗੁੰਮਰਾਹ ਕਰਨਾ ਚਾਹੁੰਦੇ ਸੀ। ਸ਼ਾਲਨੀ ਨੇ ਆਪਣੇ ਗੁਆਂਢੀਆਂ ਤੋਂ ਬੈਗ ਮੰਗਿਆ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਅਯੋਧਿਆ ਜਾ ਕੇ ਆਉਣਾ ਹੈ। ਇਸ ਲਈ ਇਹਨਾਂ ਨੂੰ ਲੱਗਦਾ ਹੈ ਕਿ ਪੁਲਿਸ ਨੂੰ ਗੁੰਮਰਾਹ ਕੀਤਾ ਜਾਊਗਾ ਕਿ ਉਹ ਤਾਂ ਅਯੋਧਿਆ ਗਈ ਸੀ ਤੇ ਅਯੋਧਿਆ ਹੀ ਕਿਤੇ ਉਹ ਗੁੰਮ ਹੋ ਗਈ ਹੋਊ ਜਾਂ ਉਹ ਲਾਪਤਾ ਹੋ ਗਈ ਹੋਊ ਜਾਂ ਉੱਥੇ ਕਿਸੇ ਐਕਸੀਡੈਂਟ ਦਾ ਜਾਂ ਕਿਸੇ ਘਟਨਾ ਦੀ ਸ਼ਿਕਾਰ ਹੋ ਗਈ ਹੋਊ। ਇਹਨਾਂ ਨੇ ਪੁਲਿਸ ਨੂੰ ਉਲਝਾਉਣ ਦੇ ਲਈ ਉਸ ਦਾ ਫੋਨ ਅਯੋਧਿਆ ਵਿੱਚ ਜਾ ਕੇ ਸੁੱਟ ਦਿੱਤਾ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ ਤਾਂ ਫਿਰ ਉਹ ਵੱਡੇ ਵੱਡੇ ਸ਼ਾਤਰ ਅਪਰਾਧੀਆਂ ਨੂੰ ਵੀ ਨਹੀਂ ਛੱਡਦੀ, ਪਰ ਜਦੋਂ ਪੁਲਿਸ ਆਪਣੀ ਕਾਰਜਗੁਜ਼ਾਰੀ ਢਿੱਲੀ ਕਰਦੀ ਹੈ ਤਾਂ ਫਿਰ ਉਹ ਕਈ ਵਾਰ ਕਿਸੇ ਪਰਿਵਾਰ ਦਾ, ਕਿਸੇ ਬੰਦੇ ਦਾ ਬਹੁਤ ਵੱਡਾ ਨੁਕਸਾਨ ਕਰਵਾ ਦਿੰਦੀ ਹੈ। ਇਸ ਮਾਮਲੇ ਦੇ ਵਿੱਚ ਵੀ ਪੁਲਿਸ ਦੀ ਕਾਰਜਗੁਜ਼ਾਰੀ ਬਹੁਤ ਢਿੱਲੀ ਰਹੀ। ਸੋ ਦੋਸਤੋ, ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਅਪਰਾਧ ਹੋ ਰਹੇ ਨੇ। ਸੋ ਹਮੇਸ਼ਾ ਜਾਗਦੇ ਰਹੋ, ਹਮੇਸ਼ਾ ਸਤਰਕ ਰਹੋ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।